ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੇ? ਹੋਰ ਸੁਣਾਓ, ਠੀਕ ਠਾਕ ਜੇ? ਤੇ ਅੱਜ ਇਹ ਮਿਹਨਤ ਕੀਤੀ ਆ ਤੇ ਗੋਭੀ ਆਪਾਂ ਕੀਤੀ ਇਧਰੋਂ ਤਿਆਰ ਆਪਣੀ ਘਰ ਦੀ। ਤੇ ਗੋਭੀ ਵੇਖੋ ਆਪਣੇ ਕੋਲ,
ਫੁੱਲ ਵੇਖੋ।
ਫੁੱਲ ਵੇਖੋ ਗੋਭੀ ਦਾ ਤੁਸੀਂ, ਠੀਕ ਹੈ? ਠੀਕ ਹੈ।
ਨਹੀਂ,
ਇਹ ਆ ਵੀ ਗੋਭੀ ਦਾ ਫੁੱਲ, ਤਾਂ ਤੁਹਾਨੂੰ ਹੁਣ ਰੀਅਲ ਫੁੱਲ ਦੱਸਣੇ ਜਿਹੜੇ ਅਸੀਂ ਤਿਆਰ ਕੀਤੇ ਆ। ਤੇ ਰੂੜੀ ਬੜੀ ਆਪਣੇ ਕੋਲ, ਆ ਵੇਖੋ ਢੇਰ ਲੱਗਾ ਪਿੱਛੇ ਇੱਧਰ, ਠੀਕ ਹੈ। ਹੁਣ ਇਹ ਰੂੜੀ ਫੇਰ ਸੁੱਟਣੀ ਸਾਰੀ ਇੱਥੇ। ਤੇ ਆਹ ਜਿਹੜਾ ਥਾਂ ਹੀ ਵਾਹਤਾ ਅੱਜ, ਉਹ ਸਾਰਾ ਸਾਹਮਣੇ, ਠੀਕ ਹੈ। ਤੇ ਤੁਹਾਨੂੰ ਫੁੱਲ ਦੱਸਦੇ ਆ, ਆਹ ਵੇਖੋ ਜੀ ਫੁੱਲ, ਇਹ ਵੇਖੋ ਜੀ,
ਇਹ ਸਾਡੇ ਘਰ ਦੇ ਤਿਆਰ ਕੀਤੇ ਹੋਏ ਗੋਭੀ ਦੇ ਫੁੱਲ।
ਮੰਨਦੇ ਕਿ ਨਹੀਂ? ਮੇਰੇ ਮੂੰਹ ਨਾਲੋਂ ਵੱਡਾ ਫੁੱਲ ਵਾ, ਠੀਕ ਹੈ। ਤੇ ਰੋਜ਼ ਡੇ ਚੱਲਣ ਡਿਆ, ਮੈਂ ਚੱਲ ਪੂਨਮ ਨੂੰ ਦੇ ਦਈਏ ਰੋਜ਼ ਡੇ, ਹਨਾ, ਬਿਨਾਂ ਖਾਦ ਤੋਂ, ਬਿਨਾਂ ਦਵਾਈ ਤੋਂ।
ਬਿਨਾਂ ਖਾਦ ਤੋਂ।
ਤੇ ਇੱਥੇ ਰੱਖ ਲੈਂਦੇ ਆ, ਇਹ ਪੈਣਗੇ ਗਾਈਆਂ ਨੂੰ ਤੇ ਇਹ ਫੁੱਲ ਜਾਣਗੇ ਜੀ ਗੁਰਦੁਆਰਾ ਸਾਹਿਬ, ਠੀਕ ਹੈ ਜੀ।
ਇਹ ਹੁਣ ਪੈਣੇ ਗਾਈਆਂ ਨੂੰ
ਸਾਡੇ ਇੱਥੇ ਚੱਲਣ ਡਿਆ ਲੰਗਰ ਤੇ ਸੰਗ ਦੀਆਂ ਲੜੀਆਂ ਵਾਲਾ ਪਾਠ ਚੱਲਣ ਡਿਆ ਵਾ। ਤੇ ਇਹ ਸਬਜ਼ੀ ਜਿਹੜੀ ਆਪਾਂ ਭੇਜਣੀ ਹੈ ਗੁਰਦੁਆਰੇ, ਠੀਕ ਹੈ ਜੀ।
ਵੱਡੇ ਗੁਰਦੁਆਰੇ।
ਇਹ ਜਾਣੀ ਵੱਡੇ ਗੁਰਦੁਆਰੇ, ਠੀਕ ਹੈ ਜੀ, ਆਪਣੇ ਹਰਚੋਵਾਲ ਦੇ ਇੱਧਰ ਆਪਣੇ ਪਰਲੀ ਸਾਈਡ, ਠੀਕ ਹੈ ਜੀ। ਤੇ ਬੇਨਤੀ ਹੈ ਸਾਰਿਆਂ ਨੂੰ ਕਿ ਆਪਣੇ ਰਿਸ਼ਤੇਦਾਰਾਂ ਪਰਿਵਾਰਾਂ ਨੂੰ ਤੇ ਛੇਤੀ ਤੋਂ ਛੇਤੀ ਪਹੁੰਚਣ ਦੀ ਕਿਰਪਾਲਤਾ ਕਰਿਓ। ਤੇ ਮੇਰੇ ਹਿਸਾਬ ਨਾਲ 27 28 ਦੇ ਏੜ ਗੇੜ ਆ ਜਿਓ, ਠੀਕ ਹੈ ਜੀ। ਤੇ ਤੁਹਾਨੂੰ ਮੇਲਾ ਵਿਖਾ ਲਈਏ ਸੰਗ ਦਾ, ਠੀਕ ਹੈ ਜੀ।
ਉਹ ਕਾਚੂ ਵੀਰੇ ਕੋਲ ਲੈ ਕੇ ਵੱਢ ਵੜਿਆ।
ਆਹ ਕਰੋ,
ਆਹ ਰੱਖੀ ਜਾਈਏ ਫਿਰ ਕਿਤੇ।
ਆਹ ਲਾਈ ਚੱਲ ਪੱਤੇ ਪੁੱਤੇ ਇਹਦੇ ਨਾਲ। ਤੇ ਮੰਮੀ ਨੂੰ ਆਖਾਂਗੇ ਕੋਈ ਚੰਗੀ ਚੀਜ਼ ਲਿਆ ਨਾ ਜਿਹ 'ਚ ਪਾਈਏ।
ਰੱਖ ਦੋ ਨਾ, ਮੁੜ ਕੇ ਪਾ ਦਿੰਨੇ ਆ। ਪੱਤਿਆਂ ਦੇ ਉੱਤੇ ਰੱਖੀ ਜਾਓ ਨਾ, ਜਿਹੜੇ ਲਾਉਣ ਡੇ ਆ, ਸਾਫ਼ ਹੈ ਪੱਤੇ।
ਲਿਆਓ ਫਿਰ ਇੱਥੇ। ਗੋਭੀ ਬਹੁਤ ਸ਼ਾਨਦਾਰ ਹੋਈ ਹੈ,
ਇਹਨਾਂ ਨੇ ਥਾਂ ਆਉਣਾ ਤਾਂ ਕਰਕੇ ਪੁੱਟੀ ਹੈ ਗੋਭੀ ਅੱਜ।
ਘਰ ਦੀ ਚੀਜ਼ ਘਰ ਦੀ ਹੁੰਦੀ ਹੈ, ਠੀਕ ਹੈ।
ਉਧਰ ਮਟਰ ਤਿਆਰ ਹੋਣ ਡੇ ਨੇ।
ਤੇ ਮਟਰ ਵੀ ਲਾਏ ਆਪਾਂ, ਆਪਣੇ ਘਰ ਜੋਗੀ ਸਬਜ਼ੀ ਲਾ ਲਈ ਦੀ ਹੈ, ਠੀਕ ਹੈ। ਤੇ
ਇਹ ਕੋਈ ਦੇਣ ਹੁੰਦਾ ਕੰਮ ਕਰਨ ਦਾ, ਪਤਾ ਤੁਹਾਨੂੰ?
ਆਹ ਵੇਖੋ
ਅੱਜ ਬੁੱਧਵਾਰ ਹੀ ਸ਼ੁਭ ਦਿਨ ਸੀ ਨਾ, ਅੱਜ ਉੱਠ ਗਏ ਮੰਜੇ ਤੋਂ।
ਨਾ, ਗੱਲ ਪਤਾ ਕੀ ਆ ਕਿ ਮੈਂ ਕਹਿਣ ਡਿਆ ਵੀ ਕੰਮ ਮੇਰਾ ਇੱਥੋਂ ਮੁੱਕ ਜੇ ਤੇ ਮੈਂ ਜੰਮੂ ਜਾਣਾ, ਠੀਕ ਹੈ। ਬੱਚਿਆਂ ਦਾ ਥੋੜ੍ਹਾ ਜਨਮ ਸਰਟੀਫਿਕੇਟ ਦਾ ਥੋੜ੍ਹਾ ਜਿਹਾ ਇਸ਼ੂ ਬਣਿਆ ਵਾ ਤੇ ਉਹ ਹੁਣ ਹੋ ਗਿਆ ਵਾ ਕਲੀਅਰ। ਤੇ ਹੁਣ ਉੱਥੇ ਜਾ ਕੇ ਮੈਂ ਗੱਲਬਾਤ ਕਰਨੀ ਉਹਨਾਂ ਨਾਲ ਤੇ ਉਹ ਫਿਰ ਔਨਲਾਈਨ ਚੜਾਉਣੇ ਆ, ਕਿਉਂਕਿ ਛੋਟੇ ਦਾ ਜਿਹੜਾ ਆਧਾਰ ਕਾਰਡ ਦੀ ਪ੍ਰੋਬਲਮ ਆਉਣ ਡਈ ਆ ਤੇ ਉਹ ਹੁਣ ਕਰਕੇ ਆਉਂਦੇ ਆ ਤੇ ਫਿਰ ਆਧਾਰ ਕਾਰਡ ਬਣਨਾ ਵਾ ਵਿਚਾਰੇ ਦਾ,
ਕਿਉਂਕਿ ਇਹ ਜਨਮ ਹੀ ਜੰਮੂ ਦੇ ਨੇ।
ਕਿਉਂਕਿ ਸਾਡੇ ਬੱਚਿਆਂ ਦੇ ਜਨਮ ਜਿਹੜੇ ਆ ਜੰਮੂ ਹੋਏ ਆ, ਕਿਉਂਕਿ ਉੱਥੇ ਡੈਡੀ ਸਰਵਿਸ ਕਰਦੇ ਸੀ ਤਾਂ ਕਰਕੇ ਉੱਥੇ ਰਹੇ ਆ ਤੇ ਉੱਥੇ ਦੀ ਪੜ੍ਹਾਈ ਲਿਖਾਈ ਸਾਡੀ।
ਪੰਜਾਬੀ ਆਉਂਦੀ ਨਹੀਂ ਪਰ ਲਿਖ ਲੁਖ ਲੈਂਦੇ।
ਪੰਜਾਬੀ ਅਸੀਂ ਗਏ ਨਹੀਂ ਸਕੂਲੇ, ਅਸੀਂ ਊੜਾ ਐੜਾ ਨਹੀਂ ਪੜ੍ਹਿਆ, ਲੇਕਿਨ ਅੱਜ ਬਗੈਰ ਸਕੂਲ ਜਾਇਆ ਗਿਆ ਸਾਨੂੰ ਊੜਾ ਐੜਾ ਵੀ ਆਉਂਦਾ ਤੇ ਪੰਜਾਬੀ ਪੂਰੀ ਆਉਂਦੀ ਹੈ, ਠੀਕ ਹੈ ਜੀ। ਕਿਉਂਕਿ ਜੰਮੂ ਦੇ ਵਿੱਚ ਪੰਜਾਬੀ ਨਹੀਂ ਹੈਗੀ ਤੇ ਉੱਥੇ ਇਹ ਗੁਰਦੁਆਰਿਆਂ ਦੇ ਵਿੱਚ ਹੁੰਦੀ ਸੀ। ਜਦੋਂ ਗੁਰਦੁਆਰੇ ਮੈਂ ਉੱਥੇ ਕਲਾਸਾਂ ਲੱਗਦੀਆਂ ਸੀ, ਉੱਥੇ ਉੱਧਰ ਦੇ ਜਿਹੜੇ ਭਾਈ ਜੀ ਹੁੰਦੇ ਸੀ ਉਹ ਊੜਾ ਐੜਾ ਪੜ੍ਹਾਉਂਦੇ ਸੀ ਉੱਥੇ। ਆਪਣੇ ਇੱਥੇ ਕਹਿੰਦੇ ਨਾ ਊੜਾ ਐੜਾ, ਉੱਥੇ ਊੜਾ ਆਇਆ ਆਂਦੇ ਆ, ਤੇ ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਵੀ ਊੜਾ ਐੜਾ ਹੁੰਦਾ ਵਾ, ਉਹ ਆਇਆ ਆਂਦੇ ਹੁੰਦੇ ਸੀ। ਆਹ ਫੜੀ ਗੁਰਮਾ।
ਦੇਖੋ ਜੀ ਗੋਭੀ। ਨਹੀਂ, ਲੋਕੀ ਤੇ ਕਹਿੰਦੇ ਗੰਦੇ ਨਾਲੇ ਤੇ ਗੋਭੀ ਜ਼ਿਆਦਾ ਹੁੰਦੀ ਤੇ ਸਾਡੇ ਤਾਂ ਕੋਈ ਗੰਦਾ ਨਾਲਾ ਨਹੀਂ।
ਉਹ ਇਹ ਕਹਿਣ ਦੀਆਂ ਗੱਲਾਂ ਵਾ ਤੇ ਉਹ ਪਤਾ ਗੱਲ ਵਾ, ਉੱਥੇ ਹੁਣ ਗੰਦਾ ਨਾਲਾ ਲਾਗੇ ਬਣਿਆ, ਲਾਗੇ ਹੁਣ ਪੈਲੀਆਂ ਉੱਥੇ ਅੰਮ੍ਰਿਤਸਰ ਲਾਗੇ ਜੇਲ੍ਹ ਲਾਗੇ, ਤੇ ਉੱਥੇ ਗੰਦਾ ਨਾਲਾ ਵਗਦਾ, ਲਾਗੇ ਲੋਕ ਗੋਭੀ ਲਾਉਂਦੇ ਆ ਤੇ ਬਾਹਰ ਲੋਕਾਂ ਨੇ ਕਹਿੰਦੇ ਵੀ ਗੰਦੇ ਨਾਲੇ ਦੀ ਗੋਭੀ ਖਾਧੀ ਜੇ, ਹੁੰਦੀ ਤੇ ਪੈਲੀ 'ਚ ਹੀ ਹੈ ਨਾ, ਉਹ ਤਾਂ ਗੰਦਾ ਨਾਲਾ ਲਾਗੋਂ ਵਗਦਾ ਵਾ।
ਸਾਡੇ ਤੇ ਕੋਈ ਇੱਥੇ ਗੰਦਗੀ ਨਹੀਂ ਹੈ।
ਆਹੋ, ਇਹ ਤਾਂ ਇਦਾਂ ਹੀ ਆ ਕਿ ਜਿੱਦਾਂ ਦੀ ਗੱਲ ਬਣ ਜੇ।
ਹੂੰ। ਆਂਦੇ ਗੋਭੀ ਹੁੰਦੀ ਗੰਦੇ ਨਾਲੇ ਤੇ ਪਾਣੀ ਨਾਲ।
ਨਹੀਂ ਨਹੀਂ, ਹੁਣ ਆਹ ਵੇਖ ਲੈ ਰੂੜੀ ਪਈ ਨਿਰੀ ਤੇ ਰੂੜੀ ਜੀ ਹੋ ਗਈ ਹੈ, ਵੇਖ ਲੈ।
ਹੂੰ। ਹੂੰ।
ਤੂੰ ਇਹ ਸੋਚ ਵੀ ਪੱਤੇ ਲਾਏ, ਬੂਟੇ ਲਾਏ ਕਿੰਨੇ, ਇਹ ਦੱਸ ਪਹਿਲਾਂ ਤੂੰ।
ਤੁਸੀਂ।
ਹਾਂ ਤੇ ਫੇਰ ਕਿਉਂਕਿ ਪਹਿਲੀ ਗੱਲ ਤਾਂ ਅਸੀਂ ਕੰਮ ਨੂੰ ਹੱਥ ਪਾਉਂਦੇ ਨਹੀਂ, ਜੇ ਪਾਈਏ ਤੇ ਫੇਰ ਉਹ ਸਿਰੇ ਚੜ੍ਹ ਗਏ, ਸਿਰੇ ਚੜ੍ਹਦਾ ਹੀ ਚੜ੍ਹਦਾ ਕੰਮ, ਠੀਕ ਆ, ਠੀਕ ਆ। ਜੇ ਲਾ ਦਈਏ ਤੇ ਫੇਰ ਚੀਜ਼ ਬੜੀ ਹੁੰਦੀ ਆਪਣੇ ਹੱਥ ਦੀ।
ਹੂੰ।
ਉੱਥੇ ਵੀ ਜੰਮੂ ਵੀ ਰਹੀਦਾ ਤੇ ਉੱਥੇ ਵੀ ਸਬਜ਼ੀ ਬੜੀ ਲਾਈ ਦੀ ਘਰ ਜੋਗੀ ਆਪਣੀ,
ਹੂੰ।
ਤੇ ਉੱਥੋਂ ਦੇ ਲੋਕ ਆਂਦੇ ਹੁੰਦੇ ਸੀ ਜਿਹੜੇ ਲਾਗੇ ਲਾਗੇ ਰਹਿੰਦੇ ਸੀ, ਵਾਹ ਬਈ ਵਾਹ, ਕਹੀ ਤੇ ਤੁਸੀਂ ਚਲਾਉਂਦੇ ਸੀ।
ਤੇ ਇੱਥੇ ਆ ਕੇ ਮੈਨੂੰ ਵੀ ਸਿਖਾਤੀ ਚਲਾਉਣੀ, ਪਰ ਚੱਲ ਹੁਣ ਤੇ ਛੱਡ ਦਿੱਤੀ ਮੈਂ।
ਯਾਰ ਜਿਸ ਬੰਦੇ ਨੇ ਕਹੀ ਨਾ ਚਲਾਈ ਤਾਂ ਉਹ ਬੰਦਾ ਕਾਹਦਾ ਹੂੰ।
ਕਈ ਚਲਾਉਣ ਖਣੋ ਤੇ ਤੁਸੀਂ ਇਹਦਾ ਇਹਨੂੰ ਲਿਆ ਵਾ।
ਇਹ ਫੇਰ ਹੁਣ ਗੱਲ ਵੇ ਥਾਂ ਵੀ ਕਿੰਨਾ ਵਾ ਤੇ ਕਿੰਨਾ ਕੁ ਬੰਦਾ ਖੜੇ ਹੋਣੇ, ਕੋਈ ਨੁੱਕਰਾਂ ਥੋੜ੍ਹੀ ਗੋਡਣੀ ਆ, ਇੰਨਾ ਥਾਂ ਵਾ ਗੋਡਣਾ ਕੋਈ ਐਵੇਂ ਥੋੜ੍ਹੀ। ਤੇ ਤੈਨੂੰ ਪਤਾ ਹੀ ਆ 2 3 3 4 ਦਿਨ ਲੱਗ ਜਾਂਦੇ ਹੁੰਦੇ।
ਇਹ ਹੋ ਗਿਆ ਈ, ਹੋ ਗਿਆ।
ਹੋ ਗਈ ਮੰਮੀ ਹੁਣ ਇਹ ਰਾਤ ਨੂੰ ਗੁਰਦੁਆਰੇ ਲੈ ਜਿਓ ਚੇਤੇ ਨਾਲ।
ਉੱਥੇ ਤੇ ਬਣਦੀ ਨੀ।
ਲਓ ਗਾਇਸ, ਆਪਾਂ ਉਹ ਆਪਣੇ ਨਿੱਕੇ ਟਰੈਕਟਰ ਨਾਲ ਥਾਂ ਦਿੱਤਾ ਵਾ ਆਹ ਵਾਲਾ, ਠੀਕ ਹੈ। ਹੁਣ ਇਹ 'ਤੇ ਆਪਾਂ ਲਾਉਣੇ ਆ ਪਿਆਜ਼, ਠੀਕ ਹੈ। ਤੇ ਵੇਖ ਲਓ ਬਈ, ਥਾਂ ਬਹੁਤ ਵਧੀਆ ਵਾ ਜੀ, ਠੀਕ ਹੈ ਜੀ। ਹੁਣ ਇੱਥੇ ਸਾਰੇ ਆਪਾਂ ਪਿਆਜ਼ ਲਾ ਦੇਣੇ ਆ, ਠੀਕ ਹੈ, ਕਿਉਂਕਿ ਬਰਸਾਤਾਂ 'ਚ ਪਿਆਜ਼ ਜਿਹੜਾ ਬਹੁਤ ਮਹਿੰਗਾ ਹੋ ਜਾਂਦਾ। ਤੇ ਵੈਸੇ ਐਤਕੀ ਇੰਨਾ ਹੋਇਆ ਨਹੀਂ ਹੈ, ਲੇਕਿਨ ਕੋਈ ਪਤਾ ਨਹੀਂ ਹੁੰਦਾ, ਬਰਸਾਤਾਂ 'ਚ ਹੋ ਜਾਂਦਾ ਮਹਿੰਗਾ। ਤੇ ਮਟਰ ਜਿਹੜੇ ਨੇ ਉਹ ਵੀ ਸਾਡੇ ਤਿਆਰ ਹੋ ਗਏ ਆ। ਆਹ ਵੇਖੋ, ਤੁਹਾਨੂੰ ਮੈਂ ਦੱਸਦਾ, ਫਲੀਆਂ ਜਿਹੜੀਆਂ ਵਾ ਆਹ ਪੈਣ ਡੈ ਪਈਆਂ, ਠੀਕ ਹੈ ਜੀ। ਗੱਲ ਇਹ ਹੈ ਕਿ ਸਾਡੇ ਕੋਲ ਥੋੜ੍ਹੀ ਬੇਭਾਰੀ ਸਬਜ਼ੀ ਲੱਗ ਜਾਂਦੀ ਆ। ਤੇ ਹੁਣ ਆਪਾਂ ਲਾਉਣੀਆਂ, ਅਸੀਂ ਹੁਣ ਲਾਉਂਦੇ ਆ ਭਿੰਡੀਆਂ।
ਨਹੀਂ, ਮਟਰ ਵੇਖਿਓ ਮਹਿੰਗੇ ਹੋਏ ਨੇ।
ਤੇ ਭਿੰਡੀਆਂ ਲਾਉਂਦੇ ਆ ਤੇ ਲਾਉਂਦੇ ਆ ਉਹ ਕੀ ਨਾਂ ਲੈਂਦੇ ਆ, ਪਿਆਜ਼ ਤੇ ਲਸਣ ਆਪਣਾ ਘਰ ਜੋਗਾ ਆਹ ਲਾਇਆ, ਠੀਕ ਆ। ਤੇ ਨਾ ਆਪਣੇ ਹਰਬੰਸ ਭਾਜੀ ਨੂੰ, ਦਫ਼ਤਰੀ ਆਲ ਪਟਿਆਲਾ, ਉਹਨਾਂ ਨੂੰ ਬੇਨਤੀ ਹੈ ਕਿ 3 ਤਰੀਕ ਹਰ ਹਾਲਤ 'ਚ ਪਹੁੰਚ ਜਾਣ ਤੇ ਅਸੀਂ ਤੁਹਾਡਾ ਵੇਟ ਕਰਨਾ, ਠੀਕ ਜੇ? ਤੇ ਜ਼ਰੂਰ ਪਹੁੰਚਿਓ ਤੇ ਤੁਹਾਨੂੰ ਘੁਮਾਵਾਂਗੇ ਫਿਰ ਡੇਰਾ ਬਾਬਾ ਨਾਨਕ, ਠੀਕ ਹੈ ਜੀ। ਛੇਤੀ ਤੋਂ ਛੇਤੀ ਪਹੁੰਚਿਓ, ਅਸੀਂ ਬਾਰ-ਬਾਰ ਉਹ ਨਹੀਂ ਕਰਨਾ ਹੁਣ, ਨਾ ਨਾ ਆਏ ਤੇ ਵੇਖ ਲਿਓ, ਇਹ ਬੇਨਤੀ ਹੈ ਤੁਹਾਨੂੰ। ਹਾਂ ਪੂਨਮ, ਤੂੰ?
ਉਧਰ ਉਹਨਾਂ ਨੂੰ ਵੀ ਬੇਨਤੀ ਆ ਆਉਣ ਦੀ ਕਿਰਪਾਲਤਾ ਕਰਨ।
ਕਿਹਨਾਂ ਨੂੰ?
ਸੋਨੀਆ ਦੀਦੀ ਹੁਣਾਂ ਨੂੰ।
ਠੀਕ ਆ।
ਗਵਾਲੀਅਰ ਵਾਲਿਆਂ ਨੂੰ।
ਨਹੀਂ ਨਹੀਂ, ਲਾਓ ਉਹਨਾਂ ਨੂੰ ਫੋਨ।
ਲਾਇਆ ਸੀ, ਉਹਨਾਂ ਚੁੱਕਿਆ ਹੀ ਨਹੀਂ।
ਕਿਉਂ?
ਗੋਲਡੀ ਦੀ ਵਹੁਟੀ ਨੂੰ ਵੀ ਲਾਇਆ ਸੀ, ਉਹਨਾਂ ਨੇ ਵੀ ਨਹੀਂ ਚੁੱਕਿਆ।
ਨਹੀਂ ਨਹੀਂ, ਟਰਾਈ ਮਾਰੋ ਉਹਨਾਂ ਨੂੰ। ਆਹ ਵੇਖੋ ਜੀ ਸਾਡੇ ਇੱਧਰ ਬਲੂੰਗੜੇ, ਆਹ ਵੇਖੋ।
ਆਹ ਰਹਿਣ ਦਈਏ ਦੋ ਚਾਰ।
ਕਿੱਧਰ?
ਆਹ ਉਧਰ ਰਹਿਣ ਦੋ।
ਹਨਾ, ਬਾਅਦ ਚ।
ਚਲੋ ਗਾਇਸ, ਫਿਰ ਮਿਲਦੇ ਹਾਂ ਕੋਈ ਨਵੇਂ vlog ਦੇ ਨਾਲ। ਇੱਕ ਛੋਟਾ ਜਿਹਾ vlog ਬਣਾਇਆ ਤੁਹਾਡੇ ਨਾਲ, ਠੀਕ ਹੈ ਜੀ। ਤੇ ਫਿਰ ਮਿਲਦੇ ਹਾਂ ਨਵੇਂ vlog 'ਚ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।